ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ। ਅੱਜ ਅਸੀਂ ਇਸ ਦੇ ਵਿੱਚ ਗੱਲ ਕਰਾਂਗੇ। ਅਸੀਂ ਜਦੋਂ ਇਹਨਾਂ ਦੇਸ਼ਾਂ ਦੇ ਵਿੱਚ ਆਉਂਦੇ ਹਾਂ, ਕਈ ਵਾਰੀ ਤੇ ਜਿਹੜੇ ਸਾਡੇ ਅਧਿਕਾਰ ਹੁੰਦੇ ਨੇ ਜਾਂ ਜਿਹੜੇ ਸਾਡੇ ਰਾਈਟਸ ਹੁੰਦੇ ਹਨ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਕਿੱਥੋਂ ਤੱਕ ਸਾਡੇ ਰਾਈਟਸ ਹਨ। ਕਈ ਵਾਰੀ ਅਸੀਂ ਦੇਖਿਆ ਹੈ ਇਹਨਾਂ ਕੰਟਰੀਆਂ ਦੇ ਵਿੱਚ ਆ ਕੇ ਕਿ ਆਪਣੇ ਲੋਕ ਇੱਥੇ ਸਿਟੀਜ਼ਨ ਵੀ ਬਣ ਜਾਂਦੇ ਹਨ, ਪੱਕੇ ਵੀ ਹੋ ਜਾਂਦੇ ਹਨ, ਘਰ-ਬਾਰ ਵੀ ਸਭ ਕੁਝ ਹੁੰਦਾ ਹੈ, ਪਰ ਆ ਕੇ ਲੀਗਲ ਹੁੰਦਿਆਂ ਹੋਇਆਂ ਵੀ, ਸਾਰੇ ਕੰਮ ਠੀਕ ਹੁੰਦਿਆਂ ਵੀ ਐਵੇਂ ਡਰਦੇ ਰਹਿੰਦੇ ਹਨ, ਕਦੇ ਆਵਾਜ਼ ਦੇ ਵਿੱਚ ਆਵਾਜ਼ ਨਹੀਂ ਉਠਾਉਂਦੇ। ਸਾਨੂੰ ਇੱਥੇ ਆਪਣੇ ਰਾਈਟਸ ਨੂੰ ਯੂਜ਼ ਕਿੱਦਾਂ ਕਰਨਾ, ਉਹ ਨਹੀਂ ਕਰਦੇ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ, ਜਿੱਦਾਂ ਨਸ਼ਿਆਂ ਦੀ ਗੱਲ ਜਿਹੜੀ ਹੈ ਸਾਰੀ ਦੁਨੀਆ ਦੇ ਵਿੱਚ ਹੀ ਅੱਜ ਕੱਲ੍ਹ ਚੱਲ ਰਹੀ ਹੈ। ਨਸ਼ੇ ਕਈ ਕਿਸਮ ਦੇ ਹੁੰਦੇ ਹਨ, ਕੋਈ ਡਰਿੰਕ ਕਰਦਾ ਹੈ, ਕੋਈ ਡਰੱਗ ਲੈਂਦਾ ਹੈ, ਕੋਈ ਸਿਗਰਟਾਂ ਪੀਂਦਾ ਹੈ, ਕੋਈ ਕੁਛ ਕਰਦਾ ਹੈ। ਆਪਾਂ ਜਿਸ ਜਿਸ ਇਲਾਕੇ ਦੇ ਵਿੱਚ ਰਹਿੰਦੇ ਹਾਂ, ਤੁਸੀਂ ਇਹ ਨੋਟ ਕਰਿਓ, ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਅਮਰੀਕਾ ਦੇ ਵਿੱਚ, ਜਿੱਥੇ ਤੁਸੀਂ ਰਹਿੰਦੇ ਹੋ, ਜਿੱਥੇ ਆਪਣੇ ਲੋਕਾਂ ਦੀ ਗਿਣਤੀ ਜ਼ਿਆਦਾ ਹੋਏਗੀ, ਆਪਣੇ ਜਾਂ ਹੋਰ ਜਿਹੜੇ ਬਾਹਰੋਂ ਕੰਟਰੀ ਤੋਂ ਆਏ ਨੇ, ਜਿਨ੍ਹਾਂ ਦਾ ਕੰਮ ਹੈ ਕਿ ਕੰਮ ਤੋਂ ਆ ਕੇ ਘਰੇ ਤੇ ਘਰੋਂ ਕੰਮ ਤੇ, ਆਲੇ ਦੁਆਲੇ ਸੁਸਾਇਟੀ ਵਿੱਚ ਕੀ ਹੋ ਰਿਹਾ ਆਪਾਂ ਕਦੇ ਨਾ ਦੇਖਣਾ ਨਾ ਸੋਚਣਾ। ਜਿਸ ਇਲਾਕੇ ਵਿੱਚ ਅਸੀਂ ਰਹਿ ਰਹੇ ਹਾਂ, ਉਸ ਇਲਾਕਾ ਕਿੱਧਰ ਨੂੰ ਜਾ ਰਿਹਾ ਹੈ, ਕਿ ਉਸ ਇਲਾਕੇ ਦੇ ਵਿੱਚ ਜਿਹੜੇ ਸਾਡੇ ਯੂਥ ਹੈ, ਜਿਹੜੇ ਸਾਡੇ ਬੱਚੇ ਹਨ, ਉਹਨਾਂ ਦਾ ਜਿਹੜਾ ਫਿਊਚਰ ਹੈ ਕਿੰਨਾ ਕੁ ਸੇਫ ਹੈ ਅਤੇ ਕਿਹੜੇ ਪਾਸੇ ਨੂੰ ਉਹ ਜਾ ਰਹੇ ਹਨ। ਇਹ ਕੁਦਰਤੀ ਗੱਲ ਹੈ ਕਿ ਜਿਸ ਇਲਾਕੇ ਦੇ ਵਿੱਚ ਚੰਗੇ ਸਕੂਲ ਹੁੰਦੇ ਹਨ, ਉਹਨਾਂ ਦੇ ਘਰਾਂ ਦੀਆਂ ਕੀਮਤਾਂ ਵੀ ਜ਼ਿਆਦਾ ਹੁੰਦੀਆਂ ਹਨ, ਉਹਨਾਂ ਤੋਂ ਉੱਥੇ ਟੈਕਸ ਵੀ ਜ਼ਿਆਦਾ ਦੇਣੇ ਪੈਂਦੇ ਹਨ। ਅੱਜ ਮੈਂ ਗੱਲ ਕਰ ਰਿਹਾ ਹਾਂ ਇੱਕ ਨਿਊਯਾਰਕ ਦੇ ਇਲਾਕੇ ਦੀ, ਬੈਲਰੋਜ਼ ਹੈ ਏਰੀਆ, ਫਲੋਰਲ ਪਾਰਕ ਏਰੀਆ ਹੈ। ਖਾਸ ਕਰਕੇ ਤੁਸੀਂ ਦੇਖੋ ਜਿੱਥੇ ਲੋਕ, ਮੈਂ ਜੇ ਕਹਿ ਦਿਆਂ ਕਿ ਜਿੱਥੇ ਪਿਓਰ ਅਮਰੀਕਨ ਜਿਹੜੇ ਇੱਥੋਂ ਦੇ ਬੋਰਨ ਲੋਕ, ਯਹੂਦੀ ਲੋਕ ਜਿੱਥੇ ਰਹਿੰਦੇ ਹੁੰਦੇ ਹਨ, ਉਹਨਾਂ ਨੇ ਉੱਥੇ ਉਹਨਾਂ ਦੇ ਇਲਾਕੇ 'ਚ ਜਦੋਂ ਕੋਈ ਨਵੀਂ ਚੀਜ਼ ਆਣੀ ਹੈ, ਕਿਸੇ ਨੇ ਕੋਈ ਸ਼ਰਾਬ ਦਾ ਠੇਕਾ ਖੋਲ੍ਹਣਾ ਹੈ, ਲਿਕਰ ਸਟੋਰ ਖੋਲ੍ਹਣਾ ਹੈ, ਡਿਸਪੈਂਸਰੀ ਖੋਲ੍ਹਣੀ ਹੈ ਜਾਂ ਕੋਈ ਇੱਦਾਂ ਦੀ ਚੀਜ਼, ਉਹਨਾਂ ਨੂੰ ਉੱਥੋਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਹਨ। ਜਿਹੜੇ ਨੇਬਰਹੁੱਡ ਹੁੰਦਾ ਹੈ, ਉਹਨਾਂ ਦਾ ਕਮਿਊਨਿਟੀ ਬੋਰਡ ਹੁੰਦਾ ਹੈ। ਕਮਿਊਨਿਟੀ ਬੋਰਡ ਦੇ ਕੋਲੋਂ ਪਰਮਿਸ਼ਨ ਲੈ ਕੇ ਫਿਰ ਹੀ ਉਹ ਇੱਦਾਂ ਦੇ ਜਿਹੜੇ ਕੰਮ ਕਰ ਸਕਦੇ ਹਨ। ਜਿਸ ਇਲਾਕੇ ਦੇ ਮੈਂ ਗੱਲ ਕਰ ਰਿਹਾ ਹਾਂ, ਉਸ ਇਲਾਕੇ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਬੱਚੇ ਜਿਹੜੇ ਹਨ, ਖਾਸ ਕਰਕੇ ਜਿਹੜੀਆਂ ਹੁੱਕਾ ਬਾਰ ਹਨ, ਹੁੱਕਾ ਬਾਰ ਜਿਹੜੇ ਹੁੱਕਾ ਜਿਹਾ ਪੀਂਦੇ ਨੇ, ਵੱਖ ਵੱਖ ਤਰ੍ਹਾਂ ਦੇ ਵਿੱਚ ਉਹ ਸੈਂਟਸ ਦੇ ਪਾ ਕੇ ਪੀਂਦੇ ਨੇ, ਉਹਨਾਂ ਦੇ ਉੱਤੇ ਬਹੁਤ ਰੁਝਾਨ ਵਧਿਆ। ਹੋਰ ਵੀਡ ਡਿਸਪੈਂਸਰੀ ਜਿਹੜੀਆਂ ਉਹ ਬੜੀਆਂ ਖੁੱਲ੍ਹੀਆਂ ਹਨ।
ਉਹਨਾਂ ਦੇ ਵਿੱਚ ਵੀ ਜਾ ਕੇ ਜਿਹੜੇ ਲੀਗਲ ਨਸ਼ੇ ਹਨ, ਉਹ ਵੀ ਜਾ ਕੇ ਲੈਂਦੇ ਹਨ। ਉਹ ਜ਼ਿਆਦਾ ਐਵਰੇਜ ਦੇ ਵਿੱਚ ਜਿਹੜੇ ਨਸ਼ੇੜੀ ਹੁੰਦੇ ਹਨ, ਜ਼ਿਆਦਾ ਐਵਰੇਜ ਉਹ ਹੀ ਲੋਕ ਰਹਿੰਦੇ ਹਨ। ਸੋ ਜਿਹੜਾ ਜਿਹੜਾ ਇਲਾਕਿਆਂ ਦੇ ਵਿੱਚ ਇਹ ਜ਼ਿਆਦਾ ਹੋਣਗੇ, ਤੁਹਾਨੂੰ ਉੱਥੇ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨ ਬੱਚਿਆਂ ਨੂੰ ਬੜੇ ਧਿਆਨ ਦੇ ਨਾਲ ਤੁਹਾਨੂੰ ਸਮਝਾਉਣਾ ਪਏਗਾ, ਉਹਨਾਂ ਨੂੰ ਵਾਚ ਕਰਨਾ ਪਏਗਾ, ਉਹਨਾਂ ਨੂੰ ਦੇਖਣਾ ਪਏਗਾ। ਉੱਦਾਂ ਤਾਂ ਕੋਈ ਕਿਤੇ ਵੀ ਜਾ ਸਕਦੇ ਹਨ, ਪਰ ਜਦੋਂ ਲਾਗੇ ਹੋਵੇ ਤਾਂ ਥੋੜ੍ਹਾ ਜਿਹਾ ਹੋਰ ਉਹਨਾਂ ਲਈ ਸੌਖਾ ਹੋ ਜਾਂਦਾ ਹੈ। ਮੈਂ ਗੱਲ ਕਰ ਰਿਹਾ ਹਾਂ ਅੱਜ ਬੈਲ ਰੋਜ਼ ਫਲੋਰਲ ਪਾਰਕ ਇਲਾਕਾ ਹੈ ਇੱਕ ਨਿਊਯਾਰਕ ਵਿੱਚ। ਇਹ ਕੋਈ ਬਹੁਤਾ ਵੱਡਾ ਇਲਾਕਾ ਨਹੀਂ। ਆਮ ਤੌਰ ਦੇ ਉੱਤੇ ਜਦੋਂ ਥੋੜ੍ਹਾ ਜਿਹਾ ਸਮਾਂ ਹੋਇਆ, ਜਦੋਂ ਇੱਥੇ ਕੁਛ ਜਿਹੜੇ ਨਸ਼ੇ ਸਨ ਉਹਨਾਂ ਨੂੰ ਲੀਗਲ ਕੀਤਾ ਸੀ, ਜਿਨ੍ਹਾਂ ਨੂੰ ਕਿ ਡਿਸਪੈਂਸਰੀ ਕਿਹਾ ਜਾਂਦਾ ਹੈ। ਵੀਡ ਦੀਆਂ ਡਿਸਪੈਂਸਰੀ ਜਿਹੜੀਆਂ ਪਹਿਲਾਂ ਲੀਗਲ ਨਹੀਂ ਸੀ ਹੁੰਦੀਆਂ, ਜਦੋਂ ਕੀਤੀਆਂ ਤੇ ਉਦੋਂ ਇਸ ਤਰ੍ਹਾਂ ਸੀ ਕਿ ਹਰ ਜਿਪ ਕੋਡ ਜਿੰਨਾ ਜਿੰਨਾ ਉਸ ਦੇ ਵਿੱਚ ਇੱਕ ਇੱਕ ਜਾਂ ਦੋ ਦੋ ਹੋਣਗੀਆਂ, ਪਰ ਹੁਣ ਇਹ ਬਹੁਤ ਜ਼ਿਆਦਾ ਜਿਹੜੀਆਂ ਵਧਦੀਆਂ ਜਾ ਰਹੀਆਂ ਹਨ। ਇਸ ਇਲਾਕੇ ਦੇ ਵਿੱਚ, ਛੋਟੇ ਜਿਹੇ ਇਲਾਕੇ ਦੇ ਵਿੱਚ ਤਿੰਨ ਵੀਡ ਡਿਸਪੈਂਸਰੀ ਹਨ, ਜਿੱਥੇ ਲੀਗਲ ਤੌਰ ਦੇ ਉੱਤੇ ਤੁਸੀਂ ਉਹ ਜਿਹੜੇ ਪਹਿਲਾਂ ਨਸ਼ੇ ਨਹੀਂ ਸਨ ਮਿਲਦੇ, ਉਹ ਲੀਗਲ ਤੌਰ ਤੇ ਤੁਸੀਂ ਬਾਏ ਕਰ ਸਕਦੇ ਹੋ। ਸੋ ਥੋੜ੍ਹੇ ਜਿਹੇ ਇਲਾਕੇ ਵਿੱਚ ਤਿੰਨ ਇਹ ਹਨ, ਤਿੰਨ ਹੁੱਕਾ ਲੌਂਜ ਹਨ, ਜਿੱਥੇ ਜਾ ਕੇ ਬੜੀ ਆਸਾਨੀ ਦੇ ਨਾਲ ਬੱਚੇ ਬੈਠ ਕੇ ਡਰਿੰਕ ਜਾਂ ਉਹ ਨਸ਼ੇ ਜਿਹੜੇ ਦੂਸਰੇ ਹੁੰਦੇ ਹਨ, ਉਹ ਕਰ ਸਕਦੇ ਹਨ। ਬਾਕੀ ਜੇ ਮੈਂ ਲਿਕਰ ਸਟੋਰ ਦੀ ਕਵਾਂ, ਇੱਕ ਬਲਾਕ ਦੇ ਵਿੱਚ ਦੋ ਦੋ ਠੇਕੇ ਵੀ ਹਨ। ਆਮ ਤੌਰ ਤੇ ਜਦੋਂ ਨਵੇਂ ਲਿਕਰ ਲਾਇਸੈਂਸ ਲੈਣੇ ਹੋਣ, ਖਾਸ ਕਰਕੇ ਜੇ ਮੈਂ ਨਾਲ ਲੱਗਦਾ ਲੌਂਗ ਆਈਲੈਂਡ ਦਾ ਇਲਾਕਾ ਕਹਿ ਦਵਾਂ, ਉੱਥੇ ਕਈ ਕਈ ਸਾਲਾਂ ਤੋਂ ਜਿਹੜੇ ਲਿਕਰ ਸਟੋਰ ਦੇ ਲਾਇਸੈਂਸ ਹਨ ਉਨੇ ਕੁ ਹਨ, ਜ਼ਿਆਦਾ ਲਾਇਸੈਂਸ ਨਹੀਂ ਦਿੰਦੇ ਕਿ ਉਹ ਦੇਖਦੇ ਹਨ ਕਿ ਜਿਹੜਾ ਕੋਈ ਇਹ ਬਿਜ਼ਨਸ ਕਰਦਾ ਹੈ ਕਿ ਦੂਸਰਾ ਬਿਜ਼ਨਸ ਕਰਨ ਵਾਲੇ ਨੂੰ ਇਹਦੇ ਲਾਗੇ ਖੋਲ੍ਹ ਕੇ ਕੀ ਇਸ ਨੂੰ ਅਫੋਰਡ ਕਰ ਪਾਏਗਾ, ਉਹਦਾ ਜਿਹੜਾ ਰੈਂਟ ਹੈ, ਉਸ ਕਰਕੇ ਉਹ ਨਹੀਂ ਦਿੰਦੇ। ਪਰ ਇਸ ਇਲਾਕੇ ਦੇ ਵਿੱਚ ਦੇਖਦਿਆਂ ਦੇਖਦਿਆਂ ਹੀ ਕਿੰਨੇ ਹੀ ਸ਼ਰਾਬ ਦੇ ਠੇਕੇ, ਕਿੰਨੇ ਹੀ ਜਿਹੜੇ ਲਿਕਰ ਸਟੋਰ ਹਨ ਉਹ ਖੁੱਲ੍ਹ ਗਏ ਹਨ। ਤਿੰਨ ਡਿਸਪੈਂਸਰੀਆਂ ਹਨ, ਤਿੰਨ ਹੁੱਕਾ ਲੌਂਜ ਹਨ, ਬਾਕੀ ਠੇਕੇ ਜਿਹੜੇ ਹਨ ਉਹ ਵੀ ਕਾਫੀ ਹਨ। ਜਿਹੜੇ ਖਾਸ ਕਰਕੇ ਹੁੱਕਾ ਲੌਂਜ ਤੇ ਜਿਹੜੇ ਵੀਡ ਡਿਸਪੈਂਸਰੀ ਹੈ, ਇਹਨਾਂ ਦੇ ਵਿੱਚੋਂ ਕਾਫੀ ਮਾਤਰਾ ਦੇ ਵਿੱਚ ਜਿਹੜੇ ਲੋਕ ਬਾਹਰੋਂ ਵੀ ਆ ਕੇ ਜਿਹੜੇ ਨਸ਼ੇ ਨੁਸ਼ੇ ਕਰਦੇ ਹਨ, ਇਹੋ ਜਿਹਾ ਜਿਹੜਾ ਸਮਾਨ ਉਹ ਖਰੀਦਦੇ ਰਹਿੰਦੇ ਹਨ ਤੇ ਆਮ ਸ਼ੋਰ ਉਸ ਨੇਬਰਹੁੱਡ ਤੇ ਵੀ ਜ਼ਰੂਰ ਫਰਕ ਪੈਂਦਾ ਹੈ। ਸੋ ਇਹ ਸੀ ਤੁਹਾਨੂੰ ਇੱਕ ਮੈਸੇਜ, ਜਦੋਂ ਤੁਹਾਡੇ ਇਲਾਕੇ ਦੇ ਵਿੱਚ ਇਦਾਂ ਦਾ ਕੋਈ ਚੀਜ਼ ਖੁੱਲ੍ਹਦੀ ਹੈ, ਥੋੜ੍ਹਾ ਜਿਹਾ ਧਿਆਨ ਦਿਆ ਕਰੋ। ਆਪਣੇ ਇਲਾਕੇ ਦੇ ਜਿਹੜੇ ਤੁਹਾਡੇ ਕਾਉਂਸਲਮੈਨ, ਉਹਦੇ ਨਾਲ ਗੱਲ ਕਰੋ, ਕਮਿਊਨਿਟੀ ਬੋਰਡ ਦੀਆਂ ਮੀਟਿੰਗ ਵਿੱਚ ਜਾਓ, ਉਹਨਾਂ ਨਾਲ ਗੱਲ ਕਰੋ, ਤੁਹਾਡੇ ਕੀ ਰਾਈਟਸ ਹਨ, ਤੁਸੀਂ ਆਪਣੇ ਇਲਾਕੇ ਨੂੰ ਕਿੱਦਾਂ ਦਾ ਰੱਖਣਾ ਚਾਹੁੰਦਾ ਹੈ, ਇਹ ਅਪ ਟੂ you ਹੈ। ਪਰ ਜੇ ਆਪਾਂ ਕਹਿਣਾ ਕਿ ਸਾਨੂੰ ਕੀ ਲੱਗੇ, ਸਾਨੂੰ ਕੀ ਲੱਗੇ, ਇਹ ਕੰਮ ਗੁਆਂਢੀ ਕਰਨ, ਸਾਰੇ ਇਦਾਂ ਕਹਿੰਦੇ ਰਵਾਂਗੇ, ਤਾਂ ਫਿਰ ਜਿਹੜਾ ਜਿਸ ਤੁਹਾਡੀ ਨੇਬਰਹੁੱਡ ਹੈ ਉਸ ਦਾ ਜਿਹੜਾ ਭਵਿੱਖ ਬਹੁਤਾ ਵਧੀਆ ਨਹੀਂ, ਘਰਾਂ ਦੀਆਂ ਕੀਮਤਾਂ ਵੀ ਨਹੀਂ ਬਹੁਤੀਆਂ ਵਧਣੀਆਂ, ਸਕੂਲ ਵੀ ਜਿਹੜੇ ਚੰਗੇ ਘੱਟ ਹੋਣ ਦੀ ਸੰਭਾਵਨਾ ਹੈ। ਸੋ ਇਹ ਗੱਲਾਂ ਵੀ ਸਾਡਿਆਂ ਇੱਥੇ ਰਹਿੰਦਿਆਂ ਰੁੰਦਿਆਂ ਬੜੀਆਂ ਧਿਆਨ ਦੇਣ ਵਾਲੀਆਂ ਹਨ। ਸੋ ਇਹਨਾਂ ਗੱਲਾਂ ਦਾ ਵੀ ਤੁਸੀਂ ਜ਼ਰੂਰ ਧਿਆਨ ਰੱਖਿਓ। ਇਹ ਸੀ ਅੱਜ ਦਾ ਪ੍ਰੋਗਰਾਮ, ਗੱਲ ਕੀਤਿਆਂ ਦੂਰ ਜਾਂਦੀ ਹੈ ਇਹ ਗੱਲ।
ਕਿਸੇ ਨੂੰ ਦੱਸੀ ਨਾ। ਸੋ ਇਹ ਗੱਲ ਤੁਸੀਂ ਆਪੇ ਹੌਲੀ ਹੌਲੀ ਕੰਨਾਂ 'ਚ ਕਰ ਦਿਓ, ਪਰ ਕਿਸੇ ਨੂੰ ਦੱਸਿਓ ਨਾ, ਕਿਉਂਕਿ ਦੱਸਿਓਗੇ ਜਿੰਨੇ ਲੋਕ ਇਹ ਬਿਜ਼ਨਸ ਕਰਦੇ ਨੇ, ਮੈਂ ਉਹਨਾਂ ਦੇ ਕੋਈ ਖਿਲਾਫ ਨਹੀਂ, ਹਰ ਇੱਕ ਬੰਦਾ ਕੰਮ ਕਰਨ ਆਇਆ। ਉਹ ਸ਼ਾਇਦ ਮੈਨੂੰ ਕਹਿਣਗੇ ਯਾਰ ਕਿਉਂ ਇੱਦਾਂ ਦੀਆਂ ਗੱਲਾਂ ਤੁਸੀਂ ਸਾਡੀਆਂ ਬਾਹਰ ਕਰਦੇ ਹੋ, ਤਾਂ ਫਿਰ ਹੋ ਜਾਣਾ ਕੰਮ ਖਰਾਬ। ਸੋ ਇਹ ਗੱਲ ਕਿਸੇ ਨੂੰ ਦੱਸੀ ਨਾ, ਤੇ ਫਿਰ ਅੱਗੇ ਬੜੀ ਛੇਤੀ ਹੁੰਦੀ ਤੁਹਾਡੇ ਨਾਲ ਮੁਲਾਕਾਤ। ਦੱਸਣਾ ਨਹੀਂ, ਪਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।